ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਖਵੀਕਰਨ ਦਾ ਫੈਸਲਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਰਾਖਵੀਕਰਨ ਦਾ ਫੈਸਲਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਪਣਾ ਫੈਸਲਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। निकलो बाहर मकानों से, जंग लड़ो बेईमानों से, महान के सम्मान में।
Balwinder Singh Bitta, state secretary, Bahujan Samaj party Punjab. ਅੱਜ ਜਦੋਂ ਬੰਦ ਦਾ ਸੱਦਾ ਸਾਡੇ ਰਾਸ਼ਟਰੀ ਅਧਿਅਕਸ਼ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਨੇ ਬੰਦ ਦੇ ਸਮਰਥਨ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਸਮਰਥਨ ਦਿੱਤਾ ਗਿਆ ਆ, ਔਰ ਜਿਹੜਾ ਇਹ ਬੰਦ ਆ, ਉਹ ਇਸ ਕਰਕੇ ਅਸੀਂ ਬੰਦ ਕਰ ਰਹੇ ਹਾਂ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਫੈਸਲਾ ਆਇਆ ਪਹਿਲੀ ਅਗਸਤ ਦੋ ਹਜ਼ਾਰ ਚੌਵੀ ਨੂੰ, ਉਹ ਫੈਸਲਾ ਜਿਹੜਾ ਜਿਹੜਾ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ ਨੂੰ ਜੋੜ ਕੇ ਉਹਨਾਂ ਦੇ ਹੱਕ ਹਕੂਕ ਰੱਖੇ, ਉਹਨਾਂ ਦੇ ਮੌਲਿਕ ਅਧਿਕਾਰ ਜਿਹੜੇ ਰੱਖੇ ਸੀਗੇ, ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਫਿਰਕੇ ਫਿਰਕਾ ਪ੍ਰਸਤੀ ਦੇ ਮੁਤਾਬਕ ਉਹਨਾਂ ਨੇ ਜਿਹੜਾ ਸਾਨੂੰ ਇਹ ਦੋ ਇੱਕ ਪਾਸੇ ਪੰਜਾਬ ਦੇ ਅੰਦਰ ਸੈਂਤੀ ਪਰਸੈਂਟ ਲੋਕ ਆ ਜਿਹੜੇ ਸ਼ਡਿਊਲ ਕਾਸਟ ਹੈ, ਸੈਂਤੀਆਂ ਦੇ ਵਿੱਚੋਂ ਮਜ਼੍ਹਬੀ ਤੇ ਵਾਲਮੀਕ ਭਾਈਚਾਰਾ, ਔਰ ਇੱਕ ਪਾਸੇ ਦੋ ਸੈਂਤੀ ਜਾਤਾਂ ਇੱਕ ਪਾਸੇ ਕਰ ਦਿੱਤੀਆਂ, ਦੋ ਇੱਕ ਪਾਸੇ ਕਰ ਦਿੱਤੀਆਂ। ਜਦੋਂ ਦੋ ਜਾਤਾਂ ਇੱਕ ਪਾਸੇ ਕਰ ਦਿੱਤੀਆਂ, ਜਦ ਕਿ ਮੇਰੇ ਉਹ ਸਾਡੇ ਭਰਾ ਆ, ਵਾਲਮੀਕ ਭਾਈਚਾਰਾ, ਮਜ਼੍ਹਬੀ ਭਾਈਚਾਰਾ ਸਾਡਾ ਹੀ ਭਰਾ ਆ, ਕਿਉਂਕਿ ਸੁਪਰੀਮ ਕੋਰਟ ਨੇ ਸੰਵਿਧਾਨ ਦੀ ਉਲੰਘਣਾ ਕੀਤੀ ਆ। ਅਨੁਛੇਦ ਤਿੰਨ ਸੌ ਇਕਤਾਲੀ, ਤਿੰਨ ਸੌ ਬਤਾਲੀ, ਤਿੰਨ ਸੌ ਤਰਤਾਲੀ ਦੇ ਮੁਤਾਬਕ ਤਰ ਮਾਨਯੋਗ ਤਰਵੇਦੀ ਜੱਜ, ਜਿਹੜੀ ਮਹਿਲਾ ਜੱਜ ਸੀਗੀ ਸੱਤਾਂ ਜੱਜਾਂ ਦੇ ਵਿੱਚੋਂ, ਉਹਨੇ ਸਪਸ਼ਟ ਕਹਿ ਦਿੱਤਾ ਸੀਗਾ ਬਈ ਤੁਸੀਂ ਸੰਵਿਧਾਨ ਦੀ ਉਲੰਘਣਾ ਕਰ ਰਹੇ ਆ, ਅਨੁਛੇਦ ਤਿੰਨ ਸੌ ਇਕਤਾਲੀ ਦੀ ਉਲੰਘਣਾ ਕਰ ਰਹੇ ਆ, ਤੁਸੀਂ ਇਹਦੇ ਮੁਤਾਬਕ ਫੈਸਲਾ ਨਹੀਂ ਦੇ ਸਕਦੇ। ਇਸ ਕਰਕੇ ਸੁਪਰੀਮ ਕੋਰਟ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ। ਅਸੀਂ ਮੰਗ ਕਰਦੇ ਹਾਂ ਮਾਨਯੋਗ ਸੁਪਰੀਮ ਕੋਰਟ ਤੋਂ ਹੀ ਦੁਆਰਾ ਵੀ ਇਸ ਫੈਸਲੇ ਤੇ ਮੂੰਹ ਪੂਰਨ ਦੁਆਰਾ ਗੌਰ ਕੀਤੀ ਜਾਵੇ ਔਰ ਇਸ ਦੇਸ਼ ਦੇ ਅੰਦਰ ਜਿਹੜੇ ਜਾਤੀ ਦੇ ਆਧਾਰ ਤੇ ਵੰਡੇ ਹੋਏ ਲੋਕ ਆ, ਉਹਨਾਂ ਨੂੰ ਤੋੜਿਆ ਨਾ ਜਾਵੇ। ਇਹ ਬਹੁਜਨ ਸਮਾਜ ਪਾਰਟੀ ਦੀ ਮੰਗ ਹੈ।
ਪਿਛਲੇ ਦਿਨੀ ਇੱਕ ਅਗਸਤ ਨੂੰ ਜੋ ਸੁਪਰੀਮ ਕੋਰਟ ਦੇ ਸੱਤ ਜੱਜਾਂ ਦੇ ਬੈਂਚਸ ਨੇ ਇੱਕ ਫੈਸਲਾ ਜਿਹੜਾ ਹੈਗਾ ਉਹ ਦਿੱਤਾ ਹੈਗਾ, ਉਹ ਫੈਸਲਾ ਜਿਹੜਾ ਹੈਗਾ ਪਾਰਲੀਮੈਂਟ ਦੇ ਵਿੱਚ ਪਾਸ ਹੋਣ ਤੋਂ ਬਿਨਾਂ ਸੱਤ ਜੱਜਾਂ ਨੇ ਆਪਣੀ ਸੋਚ ਸਮਝ ਦੇ ਮੁਤਾਬਕ ਜਿਹੜਾ ਫੈਸਲਾ ਦਿੱਤਾ, ਉਹ ਆਰਟੀਕਲ ਤਿੰਨ ਸੌ ਇਕਤਾਲੀ ਔਰ ਤਿੰਨ ਸੌ ਬਿਆਲੀ ਦੀ ਵਿਰੋਧਤਾ ਦੇ ਵਿੱਚ ਆ। ਉਹ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਦੇ ਕੰਮ ਕੀਤਾ ਉਹਨਾਂ ਸੱਤ ਜੱਜਾਂ ਨੇ, ਔਰ ਆਪਸ ਵਿੱਚ ਹੀ ਜਿਹੜਾ ਭਾਈਚਾਰਕ ਸਾਡੀ ਸਾਂਝ ਹੈ ਸਮਾਜ ਦੇ ਅੰਦਰ, ਉਹਨੂੰ ਜਿਹੜਾ ਹੈਗਾ ਖਤਮ ਕਰਨ ਦਾ ਇਹ ਕੰਮ ਉਹਨਾਂ ਜੱਜਾਂ ਨੇ ਕੀਤਾ ਆ।
ਅੱਜ ਭਾਰਤ ਬੰਦ ਦੀ ਵੀ ਕਾਲ ਦਿੱਤੀ ਗਈ ਸੀ।
ਦੇਸ਼ ਦੇ ਰਾਸ਼ਟਰੀ ਪ੍ਰਧਾਨ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ, ਜਿਨ੍ਹਾਂ ਨੇ ਇਸ ਜੱਜਸ ਦੇ ਫੈਸਲੇ ਤੇ ਸਰਚ ਕਰਕੇ ਔਰ ਇਹ ਅਪੀਲ ਵੀ ਕੀਤੀ ਸੀ ਸੁਪਰੀਮ ਕੋਰਟ ਨੂੰ ਵੀ ਇਹ ਜਿਹੜਾ ਸੱਤ ਜੱਜਾਂ ਦਾ ਫੈਸਲਾ ਆ, ਉਹਦੇ ਵਿੱਚ ਸੋਧ ਲਿਆਂਦਾ ਜਾਵੇ, ਫਿਰ ਮੁੜ ਤੋਂ ਸੰਵਿਧਾਨ ਨੂੰ ਧਿਆਨ 'ਚ ਰੱਖ ਕੇ ਇਹਨੂੰ ਫਿਰ ਤੋਂ ਲਾਗੂ ਕੀਤਾ ਜਾਵੇ। ਲੇਕਿਨ ਕੇਂਦਰ ਸਰਕਾਰ ਜਿਹੜੀ ਹੈਗੀ ਆ, ਉਹ ਸੁੱਤੀ ਪਈ ਆ। ਪਾਰਲੀਆਮੈਂਟ ਜਿਹੜਾ ਹੈਗਾ, ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਆ ਇੱਕ ਅਦਾਲਤ ਹੁੰਦੀ ਆ, ਔਰ ਉਸ ਅਦਾਲਤ ਦੇ ਵਿੱਚ ਵੱਖ-ਵੱਖ ਲੋਕ ਸਭਾ ਤੋਂ ਉਹਨਾਂ ਦੇ ਨੁਮਾਇੰਦੇ ਚੁਣ ਕੇ ਭੇਜੇ ਜਾਂਦੇ ਆ, ਔਰ ਉਹ ਆਪਣੀ ਆਪਣੀ ਕੰਸਟੀਚੁਐਂਸੀ ਲੋਕ ਸਭਾ ਦੇ ਦੁੱਖ ਤਕਲੀਫਾਂ ਦੀ ਜਿਹੜੀ ਗੱਲ ਕਰਦੇ ਆ। ਸਾਡੀਆਂ ਜਿਹੜੀਆਂ ਮੰਗਾਂ ਨੇ, ਉਹ ਜਿਹੜਾ ਹੈਗਾ ਸੁਪਰੀਮ ਕੋਰਟ ਦੇ ਜੱਜਾਂ ਨੇ ਜਿਹੜਾ ਫੈਸਲਾ ਲਿਆ, ਉਸ ਨੂੰ ਵਾਪਸ ਲੈਣ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਔਰ ਪਾਰਲੀਮੈਂਟ ਦੇ ਵਿੱਚ ਜਿਹੜਾ ਹੈਗਾ ਕੋਈ ਵੀ ਫੈਸਲਾ ਜਿਹੜਾ ਹੈਗਾ, ਉਹਨੂੰ ਉੱਥੇ ਪਾਸ ਕੀਤਾ ਜਾਣਾ ਚਾਹੀਦਾ।